ਬੜਾ ਗੱਜ ਵੱਜ ਕੇ ਸਵਦੇਸ਼ੀ ਦਾ ਨਾਅਰਾ ਲਾਉਂਦੀ ਰਹੀ ਹੈ ਤੇ ਜਦੋਂ ਸਰਕਾਰ ਬਣੀ, ਉਹੀ ਨੀਤੀਆਂ ਲਾਗੂ ਕੀਤੀਆਂ, ਕੋਈ ਫਰਕ ਨਹੀਂ। ਅੱਜ ਤਾਂ ਚਲੋ ਬਾਹਲਾ ਹੀ ਨੰਗੇ ਰੂਪ 'ਚ ਆ ਗਏ ਆ। ਕੈਪਟਨ ਤੋਂ ਕੇਸ ਵਾਪਸ ਲੈ ਲਏ। ਜਦੋਂ ਚਿੱਟੇ 'ਚ ਅੰਦਰ ਹੁੰਦਾ ਸੀ ਮਜੀਠੀਆ, ਤਾਂ ਉਦੋਂ ਇਹਨਾਂ ਨੇ, ਕੈਪਟਨ ਨੇ ਉਹਨਾਂ ਦੀ ਹਮਾਇਤ। ਇਹ ਤਾਂ ਬਿਲਕੁਲ ਨਿਰਾਲਾ ਹੈ। ਪਰ ਜੇ ਇਹਨਾਂ ਦਾ ਅਮਲ ਦੇਖੀਏ ਥੋੜ੍ਹਾ ਜਿਹਾ ਢੁਕਵੀਂ ਨਜ਼ਰ ਦੇ ਨਾਲ, ਤੁਹਾਨੂੰ ਕੋਈ ਫਰਕ ਨਹੀਂ। ਤੀਸਰਾ ਕਾਰਨ ਹੈ ਕਿ ਜਿੰਨਿਆਂ ਮਾਮਲਿਆਂ 'ਚ ਆਪਾਂ ਲੜਦੇ ਰਹੇ ਹਾਂ, ਬਹੁਤ ਸਾਰੇ ਘੋਲ ਲੜੇ ਆ, ਜਿੱਤੇ ਵੀ ਆ। ਉਹ ਬਹੁਤ ਸਾਰੀਆਂ ਮੰਗਾਂ ਪਿਛਲੇ ਦਿਨਾਂ 'ਚ ਮੈਂ ਮੰਗ ਪੱਤਰ ਪੜ੍ਹੇ ਆ, ਉਹਨਾਂ 'ਚ ਦਰਜ ਆ। ਮੈਂ ਇਕੱਠ ਵੀ ਦੇਖਦਾ, ਬਹੁਤ ਸਾਰੇ ਸੱਜਣ ਬੈਠੇ ਆ ਜਿਹੜੇ ਸਾਡੇ ਘਿਰਾਓ 'ਚ, ਧਰਨਿਆਂ ਮੁਜ਼ਾਹਰਿਆਂ 'ਚ ਜਾਂਦੇ ਰਹੇ, ਆਮ ਲੋਕ ਜਾਂਦੇ ਰਹੇ ਆ। ਆਮ ਲੋਕਾਂ ਦੇ ਹੱਕ ਦੀਆਂ ਮੰਗਾਂ ਦਾ ਮੰਗ ਪੱਤਰ ਪੇਸ਼ ਕੀਤਾ। ਮੈਂ ਆਸ ਕਰੂੰਗਾ ਕਿ ਉਹ ਮੰਗ ਪੱਤਰ ਹੂਬਹੂ ਲਾਗੂ ਹੋਵੇ। ਇਸੇ ਆਸ ਦੇ ਨਾਲ ਮੈਂ ਇਸ ਇਲੈਕਸ਼ਨ ਦੇ ਵਿੱਚ ਹਮਾਇਤ ਲਈ ਆਇਆ। ਪਿਛਲੇ ਸਮੇਂ ਦੀਆਂ ਘਟਨਾਵਾਂ ਨੂੰ ਯਾਦ ਕਰੀਏ, ਇੰਦਰਾ ਨੇ ਐਮਰਜੈਂਸੀ ਲਾਈ। ਐਮਰਜੈਂਸੀ ਦੇ ਵਿਰੋਧ ਦੇ ਵਿੱਚ ਸਮੁੱਚੇ ਲੋਕ ਉੱਠ ਖੜ੍ਹੇ ਹੋਏ। ਅਸੀਂ ਉਦੋਂ ਵੋਟਾਂ 'ਚ ਹਿੱਸਾ ਨਹੀਂ ਸੀ ਲੈਂਦੇ। ਮੇਰੀ ਮਾਤਾ ਨੇ ਬਹੁਤ ਜ਼ੋਰ ਲਾਇਆ ਵੋਟਾਂ ਪਾਉਣ ਨੂੰ। ਕਿਸੇ ਨੇ ਪੁੱਛਿਆ ਤਾਂ ਉਹ ਕਹਿੰਦੀ, ਜੇ ਐਮਰਜੈਂਸੀ ਹਟੂ, ਮੇਰਾ ਪੁੱਤ ਘਰੇ ਆਊ। ਤੇ ਅੱਜ ਜਿੰਨਾ ਨਸ਼ਾ, ਜਿੰਨੇ ਨਸ਼ੇ ਦੇ ਸ਼ਿਕਾਰ ਲੋਕ ਆ, ਉਹਨਾਂ ਸਾਰਿਆਂ ਦੇ ਅੰਦਰੋਂ ਆਵਾਜ਼ ਨਿਕਲਦੀ ਆ ਕਿ ਨਸ਼ੇ ਦੇ ਕਾਰੋਬਾਰੀ ਤੇ ਗੁੰਡਿਆਂ ਨੂੰ ਹਮਾਇਤ ਦੇਣ ਵਾਲੇ, ਲੋਕਾਂ ਦੀ ਲੁੱਟ ਕਰਨ ਵਾਲੇ, ਉਹ ਇਸ ਕੁਰਸੀ ਤੇ ਨਾ ਬੈਠਣ। ਆਪਾਂ ਬਹੁਤ ਸਤਿਕਾਰ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਦਾ, ਸਿੱਖੀ ਦਾ ਬੜਾ ਸੁਨਹਿਰੀ ਇਤਿਹਾਸ ਹੈ। ਗੁਰਬਾਣੀ 'ਚ ਬਹੁਤ ਕੁਛ ਉਹ ਦਰਜ ਹੈ
ਲਿਆਓ ਕਰਾਂ ਸਾਹਮਣੇ।
ਜਿਹੜਾ ਬਹੁਤ ਪਹਿਲਾਂ ਬਹੁਤ ਠੀਕ ਕਿਹਾ ਹੋਇਆ। ਸਿੱਖੀ ਕਿਉਂ ਵਧੀ ਫੈਲੀ, ਕਿਉਂ ਦੁਨੀਆ ਭਰ ਦੇ ਵਿੱਚ ਸਿੱਖੀ ਦਾ ਬੋਲਬਾਲਾ ਹੋਇਆ, ਉਹ ਸਾਰੀਆਂ ਗੱਲਾਂ ਚੋਂ ਇੱਕ ਬੁਨਿਆਦੀ ਨੁਕਤਾ ਸੀ ਕਿ ਸਿੱਖੀ ਦੀ ਨੀਂਹ ਟੱਬਰ ਪਾਲਣ ਵਾਲਿਆਂ ਦੇ ਸਿਰ ਤੇ ਨਹੀਂ ਸੀ, ਟੱਬਰ ਵਾਰਨ ਵਾਲਿਆਂ ਦੇ ਸਿਰ ਤੇ ਸੀ, ਟੱਬਰ ਕੁਰਬਾਨ ਕਰਨ ਵਾਲਿਆਂ ਦੇ ਸਿਰ ਤੇ ਸੀ।
ਕਹਿੰਦੇ ਆ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੇ ਮਸੰਦ ਸਾੜੇ, ਸਾਰੇ ਨਹੀਂ ਸੜੇ, ਬਹੁਤ ਸਾਰੇ ਭੱਜ ਗਏ ਸੀ। ਉਹ ਅੱਜ ਬਾਦਲ ਹੋਣਾਂ ਦੇ ਰੂਪ ਦੇ ਵਿੱਚ ਫੇਰ ਬੈਠੇ ਆ, ਲਿਬਾਸ ਸਿੱਖੀ ਦਾ, ਅਮਲ ਮਸੰਦਾਂ। ਆਪਾਂ ਇਸ ਪਿੰਡ ਦੇ ਲੋਕ, ਇਲਾਕੇ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਆ। ਮੈਂ ਕਈ ਵਾਰੀ ਐਸਐਸਪੀ ਨੂੰ ਕਿਹਾ ਕਿ ਇੱਥੇ ਕਲੇਰ ਨੂੰ ਕਿਉਂ ਨਹੀਂ ਬਿਠਾ ਦਿੰਦੇ? ਜੇ ਮਰਜ਼ੀ ਉਹਦੀ ਚੱਲਣੀ ਹੈ, ਜੇ ਜੋ ਉਹ ਕਹਿੰਦਾ ਉਹ ਕਰਨਾ। ਤੁਸੀਂ ਵਰਦੀ ਪਾਈ ਹੈ, ਸਹੁੰ ਕਿਹਦੀ ਖਾ ਕੇ ਵਰਦੀ ਪਾਈ ਹੈ ਤੇ ਕਰਦੇ ਕੀ ਹੈ? ਉਦੋਂ ਸਾਡੀ ਗੱਲ ਸੁਣਦੇ ਜਦੋਂ ਪਤਾ ਸੀ ਵੀ ਸਾਨੂੰ ਇਹਨਾਂ ਨੇ ਘੇਰ ਲੈਣਾ, ਨਹੀਂ ਸੁਣਦੇ ਹੀ ਨਹੀਂ ਸੀ। ਕਿਹਨੂੰ ਫੜਨਾ, ਕਿਹਨੂੰ ਛੱਡਣਾ, ਜੋ ਥਾਣਿਆਂ 'ਚ ਜ਼ਬਰ, ਜੋ ਗੁੰਡਿਆਂ ਨੂੰ ਪਨਾਹ, ਇਹ ਹਾਕਮ ਕਰਦੇ ਰਹੇ। ਇਹ ਆਪਾਂ ਸਾਰੇ ਜਾਣਦੇ ਹਾਂ, ਮੈਂ ਜ਼ਿਆਦਾ ਇੱਥੇ ਸਮਾਂ ਨਹੀਂ ਲਾਉਣਾ। ਅੱਜ ਜੇ ਆਪਾਂ ਚਾਹੁੰਦੇ ਹਾਂ ਕਿ ਅਸੀਂ ਅਮਨ ਚੈਨ ਨਾਲ ਰਹੀਏ, ਜੇ ਆਪਾਂ ਚਾਹੁੰਦੇ ਹਾਂ ਕਿ ਇੱਥੇ ਪੁਲਿਸ ਸਿਆਸੀ ਗੁੰਡਾ ਗੱਠਜੋੜ ਖਤਮ ਹੋਵੇ, ਜੇ ਆਪਾਂ ਚਾਹੁੰਦੇ ਹਾਂ ਕਿ ਸਿੱਖੀ ਸਿਧਾਂਤ ਦੀ ਰੂਹ ਦੇ ਅਨੁਸਾਰ ਇੱਥੇ ਸਰਕਾਰ ਚੱਲੇ, ਜੇ ਆਪਾਂ ਚਾਹੁੰਦੇ ਹਾਂ ਕਿ ਇੱਥੋਂ ਦੇ ਸਾਰੇ ਆਮ ਲੋਕਾਂ ਦੇ, ਚਾਹੇ ਉਹ ਕਿਸਾਨ ਆ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਮੁਲਾਜ਼ਮ ਆ, ਚਾਹੇ ਦੁਕਾਨਦਾਰ ਆ ਜਾਂ ਕੋਈ ਆਪਣੇ ਕਾਰੋਬਾਰ ਵਾਲੇ ਆ, ਉਹਨਾਂ ਦੀਆਂ ਸਮੱਸਿਆਵਾਂ ਹੱਲ ਹੋਣ। ਜੇ ਆਪਾਂ ਚਾਹੁੰਦੇ ਆ ਕਿ ਸਾਡੇ ਬੱਚੇ ਦੁਖੀ ਹੋ ਕੇ ਵਿਦੇਸ਼ਾਂ 'ਚ ਨਾ ਜਾਣ। ਮੈਂ ਵੀ ਦੋ ਤਿੰਨ ਵਾਰੀ ਜਾਇਆ, ਉੱਥੇ ਜਾ ਕੇ ਦੇਖਿਆ ਹਾਲ, ਬਹੁਤ ਭੈੜਾ ਹਾਲ ਆ, ਬਹੁਤ ਭੈੜਾ ਹਾਲ ਆ ਉੱਥੇ। ਜ਼ਮੀਰ ਜਿਹੜੀ ਉਹਨਾਂ ਦੀ ਹਰ ਵੇਲੇ ਕੋਸਦੀ ਰਹਿੰਦੀ ਆ। ਇਹੀ ਕਾਰਨ ਆ ਕਿ ਉੱਥੋਂ ਦਾ ਹਰ ਇੱਕ ਵਿਅਕਤੀ ਇਸ ਗੱਲ ਦੇ ਹੱਕ 'ਚ ਹੈ ਕਿ ਦੇਖਿਓ ਕਿਤੇ ਕਾਂਗਰਸੀ ਅਕਾਲੀ ਨਾ ਆ ਜਾਣ, ਇਸ ਵਾਰੀ ਆਮ ਆਦਮੀ ਪਾਰਟੀ ਦੀ ਹਮਾਇਤ ਕਰਨੀ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਮੇਰਾ ਮੌਕਾ ਮਿਲਿਆ, ਦੋ ਤਿੰਨ ਦਿਨਾਂ 'ਚ ਮੇਰਾ ਪਤਾ ਲੱਗ ਗਿਆ। ਮੈਂ ਤਾਂ ਉਹਦਾ ਦੱਸਿਆ ਨਹੀਂ ਸੀਗਾ, ਮੈਂ ਕਿ ਮੈਂ ਤਾਂ ਤੁਹਾਡਾ ਅਰੈਸਟ ਕਰਨ ਵਾਸਤੇ ਗਿਆ ਸੀ। ਮੈਨੂੰ ਕਹਿੰਦੇ ਜੀ ਕਿਹਦੀ ਸਰਕਾਰ ਬਣੂਗੀ? ਮੈਂ ਨੈੱਟ ਦੇ ਉੱਤੇ ਸਾਰਾ ਪ੍ਰੋਗਰਾਮ ਦੇਖਦਾ ਰਿਹਾ। ਜਰਨੈਲ ਸਿੰਘ ਜੀ ਹੁਣਾਂ ਦਾ ਜਿਹੜਾ ਦਿੱਲੀ ਦੰਗਿਆਂ ਤੇ ਭਾਸ਼ਣ ਹੈ, ਮੈਂ ਬਹੁਤ ਧਿਆਨ ਨਾਲ ਸੁਣਿਆ ਤੇ ਇੱਕ ਇੱਕ ਸ਼ਬਦ ਨਾਲ ਮੇਰੀ ਸਹਿਮਤੀ ਹੈ। ਮੈਂ ਆਖਿਆ ਵੀ ਆਮ ਆਦਮੀ ਪਾਰਟੀ ਸਰਕਾਰ।